ਇੱਕ ਰੁੱਤ ਆਉਂਦੀ ਹੈ, ਉਹ ਆਪਣੇ ਨਾਲ ਪੱਤਿਆਂ ਨੂੰ ਲੈ ਕੇ ਆਉਂਦੀ ਹੈ। ਇੱਕ ਰੁੱਤ ਆਉਂਦੀ ਹੈ, ਪੱਤੇ ਸਾਰੇ ਲੈ ਜਾਂਦੀ ਹੈ, ਪਰ ਕਦੀ ਵੀ ਰੁੱਖ ਨੇ ਰੁੱਤ ਨੂੰ ਪਕੜਿਆ ਨਹੀਂ। ਜੇ ਪੱਤੇ ਲੈ ਕੇ ਆਈ ਤਦ ਵੀ, ਜੇ ਲੈ ਕੇ ਗਈ ਤਦ ਵੀ। ਰੁੱਖ ਪੱਤਿਆਂ ਤੋਂ ਪਹਿਲਾਂ ਵੀ ਸੀ ਤੇ ਪੱਤਿਆਂ ਤੋਂ ਬਾਅਦ ਵੀ ਹੈ। ਰੁੱਖ ਨੇ ਕਦੀ ਗਿਲਾ ਨਹੀਂ ਕੀਤਾ ਵੀ ਅੱਜ ਪੱਤੇ ਨਹੀਂ ਰਹੇ। ਉਹਨੂੰ ਪਤਾ ਹੈ ਅੱਜ ਨਹੀਂ ਰਹੇ, ਕੱਲ੍ਹ ਨੂੰ ਫਿਰ ਆ ਜਾਣੇ ਨੇ। ਤੇ ਉਹਨੂੰ ਇਹ ਵੀ ਪਤਾ ਹੈ ਕਿ ਅੱਜ ਜੇਕਰ ਹੈਗੇ ਨੇ ਤੇ ਉੱਚੀਆਂ ਉੱਚੀਆਂ ਛਾਲਾਂ ਨਾ ਮੈਂ ਮਾਰਾਂ, ਕਿਉਂਕਿ ਇਹਨਾਂ ਰਹਿਣਾ ਨਹੀਂ। ਕਦੀ ਸੁੱਖ ਹੈ, ਕਦੀ ਦੁੱਖ ਹੈ, ਕਦੀ ਜਿੱਤ ਹੈ, ਕਦੀ ਹਾਰ ਹੈ, ਕਦੀ ਲਾਭ ਹੈ, ਕਦੀ ਨੁਕਸਾਨ ਹੈ, ਕਦੀ ਸੰਜੋਗ ਹੈ, ਕਦੀ ਵਿਯੋਗ ਹੈ। ਸਾਨੂੰ ਤੇ ਸਿਰਫ ਉਸ ਰੁੱਖ ਦੀ ਤਰ੍ਹਾਂ ਬਣਨਾ ਚਾਹੀਦਾ ਵੀ ਖੜੇ ਰਹਿਣਾ। ਮਹਾਰਾਜ ਦੇ ਬਚਨ ਨੇ, ਭਾਈ ਸੱਤਾ ਜੀ, ਭਾਈ ਬਲਵੰਡ ਜੀ ਕਹਿੰਦੇ, ਝੱਖੜ ਵਾਉ ਨਾ ਡੋਲਈ ਪਰਬਤ ਮਿਰਾਨ। ਜਿਹੜਾ ਸੁਮੇਰ ਪਰਬਤ ਹੈ, ਬੜੇ ਤੂਫਾਨ ਆਉਂਦੇ ਨੇ, ਪਰ ਉਹ ਟਸ ਤੋਂ ਮਸ ਨਹੀਂ ਹੁੰਦਾ, ਉਹ ਜਿੱਥੇ ਉੱਥੇ ਖੜਾ ਰਹਿੰਦਾ।